ਸਤਿ ਸ੍ਰੀ ਅਕਾਲ ਸਾਰੇ ਵਿਦਿਆਰਥੀਆਂ ਨੂੰ ਪੀਐਸਟੈਟ 2025 ਸਿਲੇਬਸ ਅਨੁਸਾਰ ਵਿਦਿਆਰਥੀਓ 17ਵਾਂ ਟੌਪਿਕ ਦੇ ਅੱਜ ਕਰਦੇ ਆ ਐਮਸੀਕਿਊ ਸਵਾਲ ਦੇਖਦੇ ਆ ਟੌਪਿਕ ਦਾ ਨਾਮ ਹੈ ਬੱਚੇ ਕਿਵੇਂ ਸੋਚਦੇ ਅਤੇ ਸਿੱਖਦੇ ਹਨ ਅਤੇ ਸਕੂਲ ਦੇ ਪ੍ਰਦਰਸ਼ਨ ਵਿੱਚ ਕਾਮਯਾਬੀ ਕਿਉਂ ਨਹੀਂ ਮਿਲਦੀ ਸਵਾਲ ਸ਼ੁਰੂ ਕਰਦੇ ਆ ਬੱਚਿਆਂ ਦੇ ਸੋਚਣ ਦੀ ਪ੍ਰਕਿਰਿਆ ਮੁੱਖ ਤੌਰ ਤੇ ਕਿਸਤੇ ਅਧਾਰਿਤ ਹੁੰਦੀ ਹੈ ਸਹੀ ਉਤਰ ਸੀ ਦੋਵੇਂ ਬੱਚੇ ਗਿਆਨ ਕਿਵੇਂ ਹਾਸਲ ਕਰਦੇ ਹਨ ਸਹੀ ਉਤਰ ਹੈ ਸਰਗਰਮ ਹਿੱਸਾ ਲੈ ਕੇ ਸਕੂਲ ਵਿੱਚ ਬੱਚਿਆਂ ਦੀ ਅਸਫਲਤਾ ਦਾ ਇੱਕ ਮੁੱਖ ਕਾਰਨ ਕੀ ਹੈ ਸਹੀ ਉਤਰ ਹੈ ਗਲਤ ਸਿੱਖਿਆ ਤਕਨੀਕ ਜਾਂ ਤਰੀਕੇ ਜ਼ੋਨ ਆਫ ਪਰਿਮੈਟਰ ਡਿਵੈਲਪਮੈਂਟ ਪ੍ਰੋਇਮੈਕਸ ਡਿਵੈਲਪਮੈਂਟ ਸਹਿਯੋਗਤ ਅਧਿਆਪਕ ਅਤੇ ਸਾਥੀਆਂ ਦੀ ਮਦਦ ਨਾਲ ਸਿਖਾਉਣਾ ਬੱਚਿਆਂ ਦੇ ਸੋਚਣ ਵਿੱਚ ਸੁਧਾਰ ਲਈ ਕੀ ਮਤ ਮਤਪੂਰਨ ਹੈ ਸਹਿਯੋਗਤ ਹੈ ਪ੍ਰਸ਼ਨ ਪੁੱਛਣ ਦਾ ਮੌਕਾ ਬੱਚੇ ਅਕਸਰ ਕਦੋਂ ਸਫਲ ਹੁੰਦੇ ਹਨ ਸਹੀ ਉੱਤਰ ਹੈ ਜਦੋਂ ਪਾਠ ਉਹਨਾਂ ਦੇ ਪੱਧਰ ਤੋਂ ਉੱਚਾ ਹੋਵੇ ਸਕੂਲ ਵਿੱਚ ਸਫਲਤਾ ਲਈ ਕਿਹੜਾ ਤੱਤ ਜ਼ਰੂਰੀ ਹੈ ਸਹੀ ਉੱਤਰ ਹੈ ਚੰਗਾ ਵਾਤਾਵਰਨ ਬੱਚਿਆਂ ਦੀ ਸਿੱਖਲਾਈ ਸਮਰੱਥਾ ਤੇ ਸਭ ਤੋਂ ਵੱਧ ਅਕਸਰ ਕਿਸ ਦਾ ਹੁੰਦਾ ਹੈ ਸਹੀ ਉੱਤਰ ਹੈ ਸਮਾਜਿਕ ਆਰਥਿਕਤਾ ਆਰਥਿਕ ਪਿਛੋਕੜ ਬੱਚਿਆਂ ਦੇ ਫੇਲ ਹੋਣ ਦਾ ਇੱਕ ਮਨੋਵਿਗਿਆਨਿਕ ਕਾਰਨ ਕੀ ਹੋ ਸਕਦਾ ਹੈ ਸਹੀ ਉੱਤਰ ਹੈ ਘੱਟ ਸਵੈ ਵਿਸ਼ਵਾਸ ਮੈਟਾਕੋਗਨੀਸ਼ਨ ਦਾ ਮਤਲਬ ਹੈ ਆਪਣੀ ਸੋਚ ਤੇ ਸੋਚਣਾ ਬੱਚਿਆਂ ਦੇ ਸਿੱਖਣ ਵਿੱਚ ਦਿਲਚਸਪੀ ਕਿਵੇਂ ਵਧਾਈ ਜਾ ਸਕਦੀ ਹੈ ਸਹੀ ਉੱਤਰ ਹੈ ਖੇਡ ਆਧਾਰਿਤ ਸਿੱਖਲਾਈ ਆਪਕ ਨੂੰ ਕਲਾਸ ਵਿੱਚ ਫੇਲ ਹੋਣ ਵਾਲੇ ਬੱਚੇ ਨਾਲ ਕੀ ਕਰਨਾ ਚਾਹੀਦਾ ਹੈ ਸਹੀ ਉੱਤਰ ਹੈ ਉਸਨੂੰ ਪ੍ਰੇਰਿਤ ਕਰਨਾ ਬੱਚਿਆਂ ਦੀ ਸੋਚ ਸਮਰੱਥਾ ਵਧਾਉਣ ਲਈ ਕੀ ਲੋੜਿੰਦਾ ਹੈ ਸਹੀ ਉੱਤਰ ਹੈ ਇਹ ਸਮੱਸਿਆ ਹੱਲ ਕਰਨ ਦੇ ਮੌਕੇ ਸਿੱਖਣ ਵਿੱਚ ਵਿਫਲਤਾ ਦਾ ਡਰ ਕਿਹੜੀ ਚੀਜ਼ ਨੂੰ ਘਟਾਉਂਦਾ ਹੈ ਸਹੀ ਉੱਤਰ ਹੈ ਇਹ ਸਵੈ ਵਿਸ਼ਵਾਸ ਕਿਹੜਾ ਤਰੀਕਾ ਬੱਚਿਆਂ ਦੀ ਤਰਕਸ਼ੀਲ ਸੋਚ ਵਧਾਉਂਦਾ ਹੈ ਸਹੀ ਉੱਤਰ ਹੈ ਖੁੱਲੇ ਪ੍ਰਸ਼ਨ ਬੱਚਿਆਂ ਦੇ ਸੋਚਣ ਦੇ ਪੱਧਰ ਨੂੰ ਸਮਝਣ ਲਈ ਕੀ ਮਹੱਤਵਪੂਰਨ ਹੈ ਸਹੀ ਉੱਤਰ ਹੈ ਪ੍ਰੀ ਟੈਸਟ ਸਕੂਲ ਦੇ ਪ੍ਰਦਰਸ਼ਨ ਵਿੱਚ ਅਸਫਲਤਾ ਅਕਸਰ ਕਿਸ ਕਰਕੇ ਹੁੰਦੀ ਹੈ ਸਹੀ ਉੱਤਰ ਹੈ ਸਿੱਖਣ ਦੀਆਂ ਰੁਕਾਵਟਾਂ ਬੱਚਿਆਂ ਦੇ ਸਿੱਖਰ ਵਿੱਚ ਪ੍ਰੇਰਣਾ ਦਾ ਸਰੋਤ ਕੀ ਹੋ ਸਕਦਾ ਹੈ ਸਹੀ ਉੱਤਰ ਹੈ ਸ਼ਾਬਾਸ਼ੀ ਸਕੂਲ ਵਿੱਚ ਅਸਫਲ ਹੋਣ ਵਾਲੇ ਬੱਚਿਆਂ ਨੂੰ ਕੀ ਲੋੜ ਹੈ ਸਹੀ ਉੱਤਰ ਹੈ ਵਿਅਕਤੀਗਤ ਸਹਾਇਤਾ ਵਾਈਗੋਟਸਕੀ ਦੇ ਅਨੁਸਾਰ ਸਿੱਖਣ ਵਿੱਚ ਕਿਹੜਾ ਤੱਤ ਮਹੱਤਵਪੂਰਨ ਹੈ ਸਹੀ ਉੱਤਰ ਹੈ ਸਮਾਜਿਕ ਅੰਤਰਕਿਰਿਆ ਸਿੱਖਣ ਵਿੱਚ ਅਸਫਲਤਾ ਘਟਾਉਣ ਲਈ ਅਧਿਆਪਕ ਨੂੰ ਕੀ ਕਰਨਾ ਚਾਹੀਦਾ ਹੈ ਸਹੀ ਉੱਤਰ ਹੈ ਸਿੱਖਣ ਦੇ ਤਰੀਕੇ ਬਦਲਣਾ ਬੱਚਿਆਂ ਵਿੱਚ ਸਿੱਖਣ ਦੀ ਘਾਟ ਦਾ ਕਾਰਨ ਹੋ ਸਕਦਾ ਹੈ ਸਬ ਗਲਤ ਪਾਠ ਪੁਸਤਕ ਬੋਰਿਅਤ ਵਾਲਾ ਵਾਤਾਵਰਣ ਘੱਟ ਸਹਾਇਤਾ ਸਿੱਖਣ ਦੀ ਪ੍ਰਕਿਰਿਆ ਵਿੱਚ ਫੀਡਬੈਕ ਦਾ ਉਦੇਸ਼ ਕੀ ਹੈ ਸਹੀ ਉੱਤਰ ਹੈ ਇਹ ਸੁਧਾਰ ਕਰਨਾ ਬੱਚਿਆਂ ਦੀ ਸਫਲਤਾ ਵਧਾਉਣ ਲਈ ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ ਸਹੀ ਉਤਰ ਹੈ ਉਹਨਾਂ ਦੀਆਂ ਲੋੜਾਂ ਪਛਾਣਨਾ ਸਿੱਖਣ ਵਿੱਚ ਰੁਕਾਵਟ ਆਉਣ ਦਾ ਇੱਕ ਭੌਤਿਕ ਕਾਰਨ ਕੀ ਹੋ ਸਕਦਾ ਹੈ ਸੁਣਨ ਦੀ ਸਮੱਸਿਆ ਬੱਚਿਆਂ ਦੀ ਸੋਚ ਦੀ ਸੋਚਣ ਦੀ ਯੋਗਤਾ ਵਧਾਉਣ ਲਈ ਕਿਹੜੀ ਗਤੀਵਿਧੀ ਵਧੀਆ ਹੈ ਸਹੀ ਉੱਤਰ ਹੈ ਚਰਚਾ ਸਕੂਲ ਵਿੱਚ ਬੱਚਿਆਂ ਦੇ ਫੇਲ ਹੋਣ ਦਾ ਸਮਾਜਿਕ ਕਾਰਨ ਕੀ ਹੋ ਸਕਦਾ ਹੈ ਸਹੀ ਉੱਤਰ ਹੈ ਡੀ ਸਭクレलु ਸਮੱਸਿਆ ਮਾਪਿਆਂ ਦੀ ਘੱਟ ਸਿੱਖਿਆ ਗਰੀਬੀ ਬੱਚਿਆਂ ਦੇ ਸਿੱਖਣ ਵਿੱਚ ਸਹਿਯੋਗੀ ਸਿਖਲਾਈ ਦਾ ਮਤਲਬ ਕੀ ਹੈ ਸਹੀ ਉੱਤਰ ਹੈ ਦੋਸਤਾਂ ਨਾਲ ਮਿਲ ਕੇ ਸਿੱਖਣਾ ਸਕੂਲ ਵਿੱਚ ਅਸਫਲਤਾ ਘਟਾਉਣ ਲਈ ਪਾਠ ਨੂੰ ਕਿਵੇਂ ਬਣਾਇਆ ਬਣਾਉਣਾ ਚਾਹੀਦਾ ਹੈ ਐਸੇ ਉੱਤਰ ਹੈ ਸਧਾਰਨ ਅਤੇ ਦਿਲਚਸਪ ਬੱਚਿਆਂ ਦੇ ਸੋਚਨ ਤੇ ਸਿੱਖਣ ਨੂੰ ਵਧਾਉਣ ਲਈ ਕਲਾਸਰੂਮ ਦਾ ਮਾਹੌਲ ਕਿਵੇਂ ਹੋਣਾ ਚਾਹੀਦਾ ਹੈ ਐਸੇ ਉੱਤਰ ਹੈ ਖੁੱਲਾ ਤੇ ਪ੍ਰੇਰਕ